ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਬਹੁਤ ਹੀ ਸ਼ਾਨਦਾਰ ਕੋਠੀ ਵਿਖਾਉਣ ਜਾ ਰਹੇ ਹਾਂ। ਸਨ ਸਿਟੀ ਕਲੋਨੀ ਹੈ, ਬਾਦਲ ਰੋਡ, ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਹੈ। ਇੱਕ ਸੌ ਤੇਤੀ ਗਜ ਦੇ ਵਿੱਚ ਬਣੀ ਹੋਈ ਆ। ਬਹੁਤ ਹੀ ਸੋਹਣੀ ਕੋਠੀ ਆ ਤੇ ਬਹੁਤ ਹੀ ਸੋਹਣੇ ਏਰੀਏ ਤੇ ਕਾਰਨਰ ਤੇ ਕੋਠੀ ਜਿਹੜੀ ਆ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਦਾ ਏਰੀਆ, ਆਸੇ-ਪਾਸੇ ਦੀ ਰਿਹਾਇਸ਼, ਬਹੁਤ ਹੀ ਸੋਹਣੀ ਸਨ ਸਿਟੀ ਕਲੋਨੀ ਹੈ, ਬਾਦਲ ਰੋਡ, ਬਠਿੰਡਾ ਸ਼ਹਿਰ ਦੇ ਵਿੱਚ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿੰਨਾ ਵੀਰ ਭਰਾਵਾਂ ਨੇ ਇੱਥੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਆਪਾਂ ਸਟਾਰਟਿੰਗ ਤੋਂ ਦੇਖਿਆ ਕਿ ਅੱਗੇ ਵੀ ਕਾਫੀ ਜਿਹੜੀ ਸਪੇਸ ਛੱਡੀ ਹੋਈ ਆ, ਡਬਲ ਸਟੋਰੀ ਕੋਠੀ ਆ, ਦੋ ਸੜਕਾਂ ਦੇ ਉੱਤੇ ਆ ਔਰ ਕਾਫੀ ਖੁੱਲੇ ਡੁੱਲੇ ਜਿਹੜੇ ਆ ਰੋਡ ਆ। ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਆ ਇੱਕ ਸੌ ਤੇਤੀ ਗਜ ਦੇ ਵਿੱਚ। ਸੋ ਸਨ ਸਿਟੀ ਕਲੋਨੀ ਵੀ ਬਹੁਤ ਸ਼ਾਨਦਾਰ ਕਲੋਨੀ ਆ। ਤੁਸੀਂ ਦੇਖ ਸਕਦੇ ਹੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਵਧੀਆ ਜਿਹੜਾ ਹੋਇਆ ਵੀ ਆ। ਤੁਸੀਂ ਦੇਖ ਸਕਦੇ ਹੋ ਖੁਦ ਵੀ ਰਸੋਈ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਬਹੁਤ ਸੋਹਣਾ ਹੋਇਆ ਵੀ ਆ, ਚਾਹੇ ਉਹ ਕਬਰਡ ਦਾ ਹੋਵੇ, ਚਾਹੇ ਟਾਇਲਸ ਦਾ ਹੋਵੇ, ਚਾਹੇ ਟੂਟੀਆਂ ਦਾ ਹੋਵੇ। ਸੋ ਦੋ ਬੈੱਡਰੂਮ ਆ ਜਿਹੜੇ ਇਸ ਕੋਠੀ ਦੇ ਵਿੱਚ ਬਣੇ ਹੋਏ ਆ, ਅਟੈਚ ਵਾਸ਼ਰੂਮ ਆ। ਵਾਸ਼ਰੂਮ ਦਾ ਡਿਜ਼ਾਈਨ ਜਿਹੜਾ ਤੁਸੀਂ ਦੇਖ ਸਕਦੇ ਹੋ, ਕੰਮ ਜਿਹੜਾ ਤੁਸੀਂ ਦੇਖ ਸਕਦੇ ਹੋ। ਸ਼ੀਟ ਦੀ ਗੱਲ ਕਰੀਏ, ਟੂਟੀਆਂ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀਆਂ ਜਿਹੜੀਆਂ ਹੈਗੀਆਂ ਔਰ ਕਬਰਡ ਵੀ ਬਣੇ ਹੋਏ ਆ ਇਸ ਕੋਠੀ ਦੇ ਵਿੱਚ। ਜੇਕਰ ਰੇਟ ਦੀ ਗੱਲ ਕਰੀਏ ਤਾਂ ਸੱਠ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਡੋਰ ਵਿੰਡੋ ਟਾਇਲਸ ਦੀ ਗੱਲ ਕਰੀਏ, ਦੋਨਾਂ ਬੈੱਡਰੂਮਾਂ ਦੇ ਨਾਲ ਵਾਸ਼ਰੂਮ ਆ ਜਿਹੜੇ ਅਟੈਚ ਹੈਗੇ ਆ। ਬਹੁਤ ਹੀ ਸੋਹਣੇ ਸ਼ੀਟਸ ਜਿਹੜੇ ਲੱਗੇ ਹੋਏ ਆ ਤੇ ਦੋਨਾਂ ਬੈੱਡਰੂਮਾਂ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਵੀ ਬਹੁਤ ਸੋਹਣਾ ਤੇ ਸ਼ਾਨਦਾਰ ਹੋਇਆ ਵੀ ਆ। ਸੋ ਬੈਕ ਸਾਈਡ ਦੇ ਉੱਤੇ ਜਿਹੜੀ ਆ ਜਾਲ ਵਾਸਤੇ ਸਪੇਸ ਛੱਡੀ ਹੋਈ ਆ, ਉਹ ਵੀ ਕਾਫੀ ਖੁੱਲੀ ਡੁੱਲੀ ਆ ਔਰ ਬਹੁਤ ਹੀ ਵਧੀਆ ਇਹ ਜਿਹੜੀ ਆ ਕੋਠੀ ਬਣੀ ਹੋਈ ਆ ਸਨ ਸਿਟੀ ਕਲੋਨੀ, ਬਾਦਲ ਰੋਡ, ਬਠਿੰਡਾ ਸ਼ਹਿਰ ਦੇ ਵਿੱਚ। ਰੇਟ ਹੈਗਾ ਜੀ ਸੱਠ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਕੋਠੀ ਤੁਸੀਂ ਦੇਖ ਕੇ ਸੋ ਸਮਝ ਗਏ ਹੋਵੋਗੇ ਕਿ ਬਹੁਤ ਹੀ ਸ਼ਾਨਦਾਰ ਔਰ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਹੈ। ਤੇ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ। ਬਹੁਤ ਹੀ ਸੋਹਣਾ ਐਲੀਵੇਸ਼ਨ ਵੀ ਆ ਔਰ ਸਭ ਤੋਂ ਵਧੀਆ ਗੱਲ ਹੈ ਕਿ ਦੋ ਸੜਕਾਂ ਦੇ ਉੱਤੇ ਕੋਠੀ ਬਣੀ ਹੋਈ ਆ, ਰੋਸ਼ਨੀਦਾਰ, ਹਵਾਦਾਰ ਔਰ ਬਹੁਤ ਹੀ ਵਧੀਆ ਕਲੋਨੀ ਦੇ ਵਿੱਚ ਇਹ ਕੋਠੀ ਹੈਗੀ ਹੈ, ਜਿਸ ਕਰਕੇ ਇਹਦੀ ਡਿਮਾਂਡ ਸੱਠ ਲੱਖ ਰੁਪਈਆ ਰੱਖੀ ਗਈ ਹੈ। ਸੋ ਕੰਮ ਦੇ ਆਧਾਰ ਤੇ, ਕਲੋਨੀ ਦੇ ਆਧਾਰ ਤੇ ਏਰੀਆ ਜਿਹੜਾ ਬਹੁਤ ਮੈਟਰ ਕਰਦਾ, ਦਿਸ਼ਾ ਬਹੁਤ ਜਿਹੜੀ ਆ ਉਹ ਮੈਟਰ ਕਰਦੀ ਆ, ਤਾਂ ਇਸ ਕਰਕੇ ਉਸ ਹਿਸਾਬ ਦੇ ਨਾਲ ਜਿਹੜਾ ਰੇਟ ਆ ਉਹ ਲੱਗਦਾ। ਔਰ ਉਹ ਉੱਪਰ ਵੀ ਆਪਾਂ ਦੇਖੀਏ ਤਾਂ ਜਿਹੜਾ ਕਿਚਨ ਆ ਕੰਪਲੀਟ ਹੈਗਾ, ਕਬਰਡਸ ਜਿਹੜੇ ਆ ਬਣੇ ਹੋਏ ਆ, ਟੂਟੀਆਂ ਦਾ ਕੰਮ ਜਿਹੜਾ ਉਹ ਹੋਇਆ ਵੀ ਆ, ਬਿਜਲੀ ਦਾ ਕੰਮ ਜਿਹੜਾ ਸਾਰੀ ਕੋਠੀ ਦੇ ਵਿੱਚ ਹੋਇਆ ਵੀ ਆ ਔਰ ਬੈੱਡਰੂਮ ਬਹੁਤ ਹੀ ਵਧੀਆ ਜਿਹੜੇ ਆ ਬਣੇ ਹੋਏ ਆ, ਨਾਲ ਅਟੈਚ ਵਾਸ਼ਰੂਮ ਵੀ ਆ। ਸੋ ਦੇਖ ਸਕਦੇ ਆ ਐਲ ਈ ਡੀ ਪੈਨਲ ਵੀ ਲੱਗਿਆ ਹੋਇਆ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਨੂੰ ਖਰੀਦ ਵੀ ਸਕਦੇ ਹੋ। ਸੋ ਟੋਟਲ ਤਿੰਨ ਬੈੱਡਰੂਮ ਆ, ਤਿੰਨਾਂ ਦੇ ਨਾਲ ਜਿਹੜਾ ਵਾਸ਼ਰੂਮ ਅਟੈਚ ਆ, ਡਰੈਸਿੰਗ ਵੀ ਨਾਲ ਬਣੀ ਹੋਈ ਆ। ਬੈੱਡਰੂਮ ਦੇ ਵਿੱਚ ਜਿਹੜੇ ਆ ਕਬਰਡਸ ਦਾ ਕੰਮ ਆ ਉਹ ਵੀ ਹੋਇਆ ਵੀ ਆ ਔਰ ਬਹੁਤ ਹੀ ਸ਼ਾਨਦਾਰ ਕੋਠੀ ਆ। ਰੇਟ ਸੱਠ ਲੱਖ ਰੁਪਈਆ ਡਿਮਾਂਡ ਕੀਤੀ ਆ। ਬਾਕੀ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਭੇਜੋ ਤੇ ਘਰ ਦੀ ਡਿਟੇਲ, ਆਪਾਂ ਤੁਹਾਡੀ ਐਡ ਜਿਹੜੀ ਆ ਉਹ ਫ੍ਰੀ 'ਚ ਕਰਾਂਗੇ। ਸੋ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫ੍ਰੀ ਆਫ ਕੋਸਟ ਆ, ਕੋਈ ਖਰਚਾ ਨਹੀਂ ਆਉਂਦਾ। ਸੋ ਕਿਸੇ ਵੀਰ ਭਰਾ ਦੀ ਜਿਹੜੀ ਆ ਮਦਦ ਜ਼ਰੂਰ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਸਹਿਯੋਗ, ਆਪਣਾ ਪਿਆਰ ਆ ਬਣਾਈ ਰੱਖਿਓ ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।